ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਹੋ? ਅੱਜ ਮੈਂ ਆਈ ਘੁੰਮਣ ਘਰ। ਆ ਦੇਖੋ ਕਿੰਨੀ ਸੋਹਣੀ ਠੰਡੀ ਠੰਡੀ ਦਰਖਤ, ਪੇੜ ਦੀ ਛਾਂ। ਮੈਨੂੰ ਵਧੀਆ ਲੱਗਿਆ, ਮੈਨੂੰ ਇੱਥੇ ਸਕੂਨ ਜਿਹਾ ਮਿਲਦਾ ਬਹੁਤ ਜ਼ਿਆਦਾ। ਮੈਂ ਨਾ ਸਕੂਲ ਵਿੱਚ ਐਡਮਿਸ਼ਨ ਕਰਵਾਉਣ ਵਾਸਤੇ ਆਈ ਸੀਗੀ ਤੇ ਛੋਟੀ ਬੱਚੀ ਦੀ, ਮੇਰੀ ਦੋਤੀ ਆ, ਤੇ ਉਹ ਸਾਈਕਲ 'ਤੇ ਆਈ ਸੀ। ਸਾਈਕਲ ਸਾਨੂੰ ਲਿਆਉਣਾ ਪੈ ਗਿਆ ਤੇ ਮੈਮ ਕਹਿੰਦੀ ਗਾਹਾਂ ਵੀ ਬੱਚੇ ਨੇ ਸਾਈਂ ਮੰਦਰ ਘੁੰਮਣ ਜਾਣਾ, ਅਸੀਂ ਇਹਨੂੰ ਬੱਸ 'ਚ ਲੈ ਕੇ ਜਾਣਾ। ਸਾਨੂੰ ਫਿਰ ਭਾਈ ਸਾਈਕਲ ਲਿਆਉਣਾ ਪੈ ਗਿਆ। ਉਹਦੀ ਮੰਮੀ ਆ ਗਾਹਾਂ ਸਾਈਕਲ ਲਈ ਜਾਂਦੀ ਆ, ਹੁਣ ਕੀ ਕਰੀਏ। ਮੈਨੂੰ ਇੱਦਾਂ ਦਾ ਵਾਤਾਵਰਨ ਬੜਾ ਪਸੰਦ ਆ। ਇਹ ਪਿੰਡ ਸੀਗਾ ਇੱਕ ਟਾਈਮ, ਪਿੰਡ ਹੀ ਆ। ਦੇਖੋ ਇੱਥੇ ਕੋਠੀਆਂ ਬਣ ਗਈਆਂ, ਜ਼ਮੀਨ ਹੁੰਦੀ ਸੀ ਬਹੁਤ ਜ਼ਿਆਦਾ। ਉਹ ਦੇਖੋ ਮੇਰੀ ਫੇਵਰੇਟ ਜਗ੍ਹਾ, ਠੰਡੀ ਠੰਡੀ ਛਾਂ ਦਰਖਤ ਦੀ, ਕਿੰਨਾ ਸਕੂਨ ਮਿਲਦਾ ਹੈ ਨਾ। ਉਹ ਫਿਰ ਗਾਹਾਂ ਪਿੰਡ ਨੂੰ ਰੋਡ ਚੱਲਦਾ, ਉਹ ਲੰਘ ਜਾਂਦਾ ਰੋਡ, ਅੱਗੇ ਜਾ ਕੇ ਪਿੰਡ ਆ। ਇਹ ਇੱਥੇ ਜ਼ਮੀਨ ਹੀ ਹੁੰਦੀ ਸੀ, ਦੇਖੋ ਕਿੱਦਾਂ ਕੋਠੀਆਂ ਬਣਾ ਲਈਆਂ ਹੈ ਨਾ। ਮੈਨੂੰ ਤਾਂ ਬੜਾ ਸਕੂਨ ਮਿਲਦਾ ਇਹ ਜਗ੍ਹਾ ਵਿੱਚ, ਮੈਨੂੰ ਪਸੰਦ ਆ ਇਹੋ ਜਿਹਾ ਵਾਤਾਵਰਨ। ਉਹ ਫੇਰ ਠੰਡੀ ਛਾਂ ਆ ਗਈ, ਲੈ ਕਿੰਨਾ ਸੋਹਣਾ ਹੈ ਨਾ। ਮੈਨੂੰ ਯਾਦ ਆ ਗਈ ਆਪਣੇ ਪਿੰਡ ਦੀ। ਮੈਂ ਆਪਣੇ ਪਿੰਡ 'ਚ ਛਾਂ 'ਚ ਕਣਕ ਵੱਢ ਕੇ ਨਾ ਮੈਂ ਬਹਿ ਜਾਂਦੀ ਹੁੰਦੀ ਛਾਵਾਂ ਦੇ ਵਿੱਚ। ਅੱਗੇ ਕਣਕਾਂ ਵੱਢ ਹੋਣੀਆਂ ਹੈ ਨਾ। ਰੀਧੀਮਾ ਦਾ ਆ ਜਾਓ ਤੁਰਿਆ, ਰੀਧੀਮਾ ਦੀ ਮੰਮੀ ਬਣਾਉਂਦੀ ਆ ਹੁਣ ਵੀਡੀਓ। ਸਾਨੂੰ ਬਣ ਗਈ ਮੁਸੀਬਤ ਸਾਈਕਲ ਦੀ। ਮੈਂ ਦੇਖਦੀ ਹਾਂ ਚਲਾ ਕੇ ਜੇ ਮੇਰੇ ਤੋਂ ਚੱਲੂਗਾ। ਠੀਕ ਆ ਜੀ। ਰੀਧੀਮਾ ਤਾਂ ਚੱਲ ਗਈ ਉੱਧਰ ਆਪਣੇ। ਮੈਂ ਦੇਖਦੀ, ਕੋਸ਼ਿਸ਼ ਕਰਦੀ ਹਾਂ ਚੱਲੂ ਮੇਰੇ ਤੋਂ। ਇਹ ਲਓ, ਮੈਂ ਗਈ ਬੈਠ। ਇਹ ਵਾਹਿਗੁਰੂ ਜੀ ਦਾ ਖਾਲਸਾ। ਚੱਲ ਗਿਆ ਜੀ, ਚੱਲ ਗਿਆ। ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਮੈਂ ਨਾ ਥੋੜ੍ਹੀ ਸਕੂਟਰੀ ਵੀ ਚਲਾ ਲੈਂਦੀ ਹਾਂ, ਤਾਂ ਮੈਂ ਸਿੱਖੀ ਹੋਈ ਹਾਂ, ਪਰ ਹੁਣ ਬੱਚੀ ਆ ਉਹਦਾ, ਹੁਣ ਆਪਾਂ ਸਾਈਕਲ ਲੈ ਕੇ ਜਾਂਦੇ ਹਾਂ। ਆ ਸਕੂਨ ਆ ਭਰੀ ਜ਼ਿੰਦਗੀ ਆ, ਬੜੀ ਵਧੀਆ। ਸਾਈਕਲ 'ਤੇ ਆਉਣਾ ਤਾਂ ਵਧੀਆ ਲੱਗਦਾ ਮੈਨੂੰ, ਇਸ ਤਰ੍ਹਾਂ ਦਾ ਸਕੂਨ ਜਿਹਾ ਵੀ ਜਾਓ ਬੱਚੇ ਨੂੰ ਤੁਰ ਕੇ ਪੈਦਲ ਜਾਓ ਹੈ ਨਾ। ਸਾਈਕਲ ਇਹ ਸੰਘਰਸ਼ ਹੁੰਦੀ ਆ ਜ਼ਿੰਦਗੀ ਹੈ ਨਾ। ਸਾਈਕਲ ਛੱਡ ਗਈ ਬੱਚੀ, ਹੁਣ ਮੈਂ ਵੀ ਲੈ ਕੇ ਆਈ। ਮੇਰੀ ਬੇਟੀ ਕਹਿੰਦੀ ਮੈਂ ਹਾਏ ਮੈਂ ਤਾਂ ਚਲਾਉਣਾ ਨਹੀਂ ਹੈਗਾ, ਮੇਰੇ ਤੇ ਤਾਂ ਨਹੀਂ ਚੱਲਣਾ। ਮੈਂ ਕਿਹਾ ਲਿਆ ਆਪਾਂ ਚੱਲਦੇ ਹਾਂ, ਕਾਹਦੀ ਸ਼ਰਮ ਆ, ਠੀਕ ਹੈ ਨਾ। ਮੈਂ ਤਾਂ ਸਾਈਕਲ 'ਤੇ ਸਕੂਲ ਜਾਂਦੀ ਹੁੰਦੀ, ਪੰਜ ਸੱਤ ਕੁ ਪੜ੍ਹੀਆਂ ਜਿਹੜੀਆਂ। ਠੀਕ ਆ ਜੀ, ਚਲੋ ਜੀ ਆ ਜਾਓ। ਹੁਣ ਇਹਨੂੰ ਕਰ ਦਿਓ ਥੋੜ੍ਹੀ ਜਿਹੀ ਬੰਦ। ਆਪਾਂ ਚੱਲ ਪਏ ਫੇਰ ਆਪਾਂ ਆਪਣੇ ਸਫ਼ਰ ਵਿੱਚ, ਤੁਰੇ ਜਾਂਦੇ ਹਾਂ। ਉਹ ਵਿਚਾਰੀ ਉਹਦੀ ਮਾਂ ਜਾਂਦੀ ਆ, ਐਡਮਿਸ਼ਨ ਕਰਾ ਕੇ ਆਏ ਭਾਈ। ਕਈ ਲੋਕ ਗੱਡੀਆਂ ਕਾਰਾਂ ਵਿੱਚ ਜਾਂਦੇ ਨੇ, ਉਹ ਨਿੱਕੇ ਨਿੱਕੇ ਬੱਚੇ ਵੀ ਵਿਚਾਰੇ ਵਿੱਚ ਆਈ ਜਾਂਦੇ ਨੇ, ਕੋਈ ਮਾਤੜ ਸਾਹੀ ਵਿਚਾਰੇ ਛੋਟੇ ਛੋਟੀਆਂ। ਮੈਨੂੰ ਵਧੀਆ ਲੱਗਦਾ ਇੱਦਾਂ ਦਾ ਵਾਤਾਵਰਨ। ਆਹ ਦਿਨਾਂ 'ਚ ਤਾਂ ਬਹੁਤ ਵਧੀਆ ਲੱਗਦਾ। ਫੱਗਣ ਮਹੀਨਾ ਚੇਤ ਹੁੰਦਾ ਨਾ, ਬੜਾ ਹੀ ਸੋਹਣਾ ਸੋਹਣਾ ਲੱਗਦਾ। ਵੈਸੇ ਮੈਨੂੰ ਵਾਤਾਵਰਨ ਨਾਲ ਬਹੁਤ ਜ਼ਿਆਦਾ ਪਿਆਰ ਆ। ਲਓ ਜੀ, ਲਓ ਬਈ ਹੁਣ ਆਪਾਂ ਚੱਲ ਪਏ ਆਪਣੇ ਘਰ ਨੂੰ। ਤੁਰੀ ਜਾਂਦੇ ਹਾਂ, ਤੁਰੀ ਜਾਂਦੇ ਹਾਂ। ਗਰਮੀ ਵੀ ਹੋ ਗਈ ਆ ਬਹੁਤ ਜ਼ਿਆਦਾ। ਤੁਹਾਨੂੰ ਵੀ ਗਰਮੀ ਲੱਗਦੀ ਹੈ?
ਹੈ ਨਾ, ਗਰਮੀ ਬਹੁਤ ਆ। ਤੇ ਆਹ ਫੇਰ ਆ ਗਈਆਂ ਮੇਰੀ ਫੇਵਰੇਟ ਬੇਰੀਆਂ। ਬੇਰੀਆਂ ਮੈਂ ਬੇਰ ਤੋੜਦੀ ਹੁੰਦੀ ਛੋਟੀ ਹੁੰਦੀ, ਜੇ ਸਕੂਲ ਨੂੰ ਜਾਣਾ ਨਾ, ਬੇਰ ਤੋੜ ਲੈਣੇ। ਹੁਣ ਤਾਂ ਲੱਗੇ ਨਹੀਂ ਹੋਏ ਬੇਰ ਮੈਨੂੰ ਲੱਗਦਾ ਨਾ। ਤੇ ਉਹ ਦੇਖੋ, ਉੱਪਰ ਵੀ ਬੇਰੀਆਂ ਲੱਗੀਆਂ ਹੋਈਆਂ ਨੇ, ਹੈ ਨਾ। ਬੜਾ ਸਕੂਨ ਵਾਤਾਵਰਨ। ਆਹ ਲਓ, ਖੇਤ ਤਾਂ ਰਹੇ ਹੀ ਨਹੀਂ, ਕੋਠੀਆਂ ਹੀ ਪੈ ਹੋ ਗਈਆਂ। ਦੱਸੋ ਕੀ ਬਣੂ ਆਪਣਾ, ਹੈ ਨਾ? ਕਿੱਥੇ ਤੇ ਜ਼ਮੀਨ ਹੁੰਦੀ ਸੀਗੀ, ਮੇਰੇ ਅੱਖੀਂ ਦੇਖਣ ਦਾ ਇਹ ਆਹ ਸਾਰਾ ਕੁਛ ਜ਼ਮੀਨ ਹੀ ਜ਼ਮੀਨ ਹੁੰਦੀ ਸੀ। ਕੋਠੀਆਂ ਵੇਚ ਵੇਚ ਕੇ ਲੋਕ ਬਾਹਰ ਬਾਹਰ ਨੂੰ ਤੁਰ ਗਏ ਯਾਰ, ਵਿਦੇਸ਼ਾਂ 'ਚ, ਆਪਣੀ ਧਰਤੀ ਤੇ ਵੇਚ ਕੇ ਗਾਹਾਂ ਸਾਰੇ ਪਲਾਟ ਕੱਟ ਤੇ, ਪਲਾਟ ਵੇਚ ਤੇ। ਉਹ ਦੇਖੋ, ਉੱਥੇ ਖੇਤ ਹੁੰਦੇ ਸੀਗੇ ਬਹੁਤ ਜ਼ਿਆਦਾ। ਵਿਦੇਸ਼ ਨੂੰ ਤੁਰੀ ਜਾਂਦੇ ਨੇ ਜੀ ਸਾਰੇ, ਆਪਣਾ ਪੰਜਾਬ ਖਾਲੀ ਹੋਈ ਜਾਂਦਾ ਪਿਆ। ਯਾਰ, ਆਪਣੇ ਪੰਜਾਬ 'ਚ ਰਹੋ, ਇੱਥੇ ਖੇਤੀਬਾੜੀ ਕਰੋ, ਕੰਮ ਬਹੁਤ ਆ। ਜੇ ਆਪਾਂ ਕਰਨ ਪਰ ਆ ਜਾਈਏ, ਬਹੁਤ ਜ਼ਿਆਦਾ ਹੈ ਸੱਚੀ। ਬੜਾ ਮਨ ਦੁਖੀ ਹੁੰਦਾ, ਘਰ ਖਾਲੀ ਦੇ ਖਾਲੀ ਹੋ ਗਏ ਨੇ। ਆਹ ਦੇਖ ਲਓ, ਆਹ ਖੇਤਾਂ ਦੇ ਹਾਲ ਦੇਖ ਲਓ, ਇੱਥੇ ਨਾ ਕੋਠੀਆਂ ਬਣ ਗਈਆਂ, ਝਾੜ ਝੂੰਡ ਬਣ ਗਏ।